ਗੁਰਫਤਿਹ ਜੀ। ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ, ਦਾਸ ਬਾਬਾ ਨਾਇਬ ਸਿੰਘ ਨਵਾਂ ਕਿਲ੍ਹਾ, ਮੇਰੇ ਛੋਟੇ ਭਾਈ ਬਲਵਿੰਦਰ ਸਿੰਘ ਸੰਧੂ ਪਿੰਡ ਚਹਿਲ ਤੋਂ, ਉਹਨਾਂ ਦੇ ਬਹੁਤ ਹੀ ਹਰਮਨ ਪਿਆਰੇ ਪੁੱਤਰ ਅਕਾਸ਼ਦੀਪ ਸਿੰਘ ਪਿਛਲੇ ਦਿਨੀਂ ਕਸ਼ਮੀਰ ਵਿੱਚ ਡਿਊਟੀ ਦੌਰਾਨ ਸ਼ਹੀਦੀ ਦਾ ਜਾਮ ਪੀ ਗਏ। ਬਹੁਤ ਮਨ ਦੁਖੀ ਹੋਇਆ। ਉਦੋਂ ਮਨ ਦੁਖੀ ਉਸ ਮੌਕੇ ਹੋਇਆ ਜਦੋਂ ਭੋਗ ਤੇ ਅਸੀਂ ਸਾਰੇ ਉਹਨਾਂ ਦੇ ਦੋਸਤ, ਭੈਣ ਭਰਾ, ਸੱਜਣ ਮਿੱਤਰ, ਰਿਸ਼ਤੇਦਾਰ ਸਾਰੇ ਇਕੱਠੇ ਹੋਏ ਸੀ, ਜਿੱਥੇ ਸਾਡੇ ਫਰੀਦਕੋਟ ਦੇ ਲੀਡਰਾਂ ਨੇ, ਮੌਜੂਦਾ ਸਰਕਾਰ ਦੇ ਨੁਮਾਇੰਦਿਆਂ ਨੇ ਬਲਵਿੰਦਰ ਸਿੰਘ ਦੇ ਪਰਿਵਾਰ ਤੇ ਜੋ ਉਹਨਾਂ ਨੇ ਮੁਖਾਰਬਿੰਦ ਵਿੱਚੋਂ ਬੋਲ ਬੋਲਣੇ ਸੀ, ਉਹ ਪਾਣੀ ਛਿੜਕਣ ਦਾ ਕੰਮ ਕਰਨਾ ਸੀ। ਉਹਨਾਂ ਨੇ ਕੱਲ੍ਹ ਨੂੰ ਜੋ ਮਰਜ਼ੀ ਭਗਵੰਤ ਮਾਨ ਕਰਨ, ਸਵੀਕਾਰ ਆ, ਸਰਕਾਰ ਆ, ਉਹਨਾਂ ਦਾ ਫਰਜ਼ ਬਣਦਾ, ਪਰ ਉਸ ਟਾਈਮ ਭੋਗ ਤੇ ਮੈਨੂੰ ਐਂ ਮਹਿਸੂਸ ਹੋਇਆ ਵੀ ਇੱਕ ਹਫ਼ਤਾ ਪਹਿਲਾਂ ਸਾਡੇ ਪੁੱਤਰ ਦਾ ਸਿਵਾ ਨਹੀਂ ਬਲਿਆ, ਅੱਜ ਸਿਵਾ ਬਲ ਰਿਹਾ। ਜਦੋਂ ਭੋਗ ਦਾ ਸਮਾਂ ਹੁੰਦਾ, ਸਾਰੀ ਸੰਗਤ ਬਹੁਤ ਹੀ ਗਮਹੀਨ ਹੁੰਦੀ ਆ, ਉੱਥੇ ਸੰਗਤ ਗਮਹੀਨ ਨਹੀਂ ਹੋਈ। ਲੋਕਾਂ ਦੇ, ਸੰਗਤ ਦੇ ਭਾਂਬੜ ਬਲਦੇ ਸੀ ਅੰਦਰ, ਕਿਉਂ ਸਰਕਾਰ ਨੇ ਬਾਈ ਬਲਵਿੰਦਰ ਦੇ ਪਰਿਵਾਰ ਦੀ ਗੱਲ ਸੁਣੀ ਨਹੀਂ, ਦੁੱਖ ਨਹੀਂ ਸਾਂਝਾ ਕੀਤਾ। ਭਰਾਵੋ, ਬਹੁਤ ਵੱਡਾ ਦੁੱਖ ਆ ਸਾਡੇ ਅੰਦਰ। ਅਸੀਂ ਮਾਨ ਸਾਹਿਬ ਨੂੰ ਬੇਨਤੀ ਕਰਦੇ, ਮਾਨ ਸਾਹਿਬ ਖੁਦ ਚੱਲ ਕੇ ਆਓ ਬਾਈ ਬਲਵਿੰਦਰ ਦੇ ਘਰੇ, ਸੰਧੂ ਪਰਿਵਾਰ ਦੇ ਘਰੇ, ਤੇ ਪਾਣੀ ਛਿੜਕ ਕੇ ਜਾਓ। ਲੋਕਾਂ ਦੇ ਅੰਦਰ ਬਹੁਤ ਵੱਡੇ ਭਾਂਬੜ ਮੱਚਦੇ ਆ ਤੁਹਾਡੇ ਪ੍ਰਤੀ। ਕੋਈ ਤਾਂ ਨੁਮਾਇੰਦਾ ਜਾਂਦਾ ਯਾਰ, ਕੋਈ ਸਰਕਾਰੀ ਨੁਮਾਇੰਦਾ ਨਹੀਂ ਆਇਆ, ਕੋਈ ਫੌਜ ਦਾ ਨੁਮਾਇੰਦਾ ਨਹੀਂ ਆਇਆ, ਇੱਕ ਆਮ ਪਬਲਿਕ ਸੀ, ਉਹਨਾਂ ਦੇ ਸੱਜਣ ਮਿੱਤਰ ਰਿਸ਼ਤੇਦਾਰ ਤੇ। ਪਰ ਬਹੁਤ ਵੱਡੀ ਘਾਟ ਮਹਿਸੂਸ ਕੀਤੀ ਆ ਭਗਵੰਤ ਮਾਨ ਜੀ, ਸਾਡੇ ਮੁੱਖ ਮੰਤਰੀ ਸਾਹਿਬ।
ਕੋਈ ਵੀ ਯਾਰ ਇਹੋ ਜਿਹਾ ਬੋਲ ਬੋਲ ਦਿੰਦੇ ਜਿਹੜੇ ਪਰਿਵਾਰ ਦੀਆਂ ਕੋਈ ਆਂਦਰਾਂ ਹੀ ਮਾੜੀ ਮੋਟੀਆਂ ਠੰਡੀਆਂ ਹੋ ਜਾਂਦੀਆਂ। ਯਾਰ, ਤੁਸੀਂ ਅੱਗ ਲਾ ਕੇ ਰੱਖਤੀ ਪਰਿਵਾਰ ਨੂੰ, ਸਾਰੇ ਇਲਾਕੇ ਨੂੰ, ਪਿੰਡ ਨੂੰ। ਕੁਛ ਤਾਂ ਯਾਰ ਸਿਆਣੇ ਕਹਿੰਦੇ ਕਹਾਵਤ ਆ ਵੀ ਰੋਣ ਨਾ ਆਵੇ, ਰੋਂਦੇ ਵਰਗਾ ਮੂੰਹ ਕਰ ਲਈਦਾ ਹੁੰਦਾ। ਇੱਥੇ ਇੱਕ ਵੀ ਉਹ ਕਹਾਵਤ ਸੱਚ ਨਹੀਂ ਹੋਈ, ਉਲਟ ਹੋ ਗਈਆਂ ਕਹਾਵਤਾਂ ਸਾਰੀਆਂ। ਮਾਨ ਸਾਹਿਬ, ਤੁਸੀਂ ਬਹੁਤ ਵੱਡੀ ਇੱਕ ਅਗਨੀਵੀਰਾਂ ਵਾਸਤੇ ਰਾਹਤ ਦੀ ਖਬਰ ਦਿੱਤੀ ਸੀ ਵੀ ਅਸੀਂ ਇੱਕ ਕਰੋੜ ਰੁਪਈਆ ਅਗਨੀਵੀਰਾਂ ਵਾਸਤੇ ਦਿਆ ਕਰਾਂਗੇ, ਸੈਂਟਰ ਦੇਵੇ ਨਾ ਦੇਵੇ। ਪਰ ਅੱਜ ਬਲਵਿੰਦਰ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਪਿਆ, ਉਹ ਨਾ ਪੂਰਾ ਹੋਣ ਵਾਲਾ ਘਾਟਾ। ਪਰ ਉੱਤੋਂ ਸਾਡੇ ਮੌਕੇ ਦੇ ਲੀਡਰਾਂ ਨੇ ਬਹੁਤ ਵੱਡਾ ਸਾਨੂੰ ਦੁੱਖ ਦਿੱਤਾ, ਇਹ ਸਾਨੂੰ ਕਦੇ ਭੁੱਲਣਾ ਨਹੀਂਗਾ। ਮਾਨ ਸਾਹਿਬ, ਛੇਤੀ ਆ ਕੇ ਬਾਈ ਬਲਵਿੰਦਰ ਦੇ ਪਰਿਵਾਰ ਕੋਲੇ, ਸੰਧੂ ਪਰਿਵਾਰ ਕੋਲੇ ਸਾਡੇ ਬੇਟੇ ਆਕਾਸ਼ਦੀਪ ਦੀਆਂ ਬਲਦੀਆਂ ਹੋਈਆਂ ਅਸਥੀਆਂ ਨੂੰ ਮਾੜਾ ਠੰਡਾ ਕਰ ਜੋ। ਮਾਨ ਸਾਹਿਬ, ਬਹੁਤ ਮਨ ਦੁਖੀ ਆ ਯਾਰ, ਬਹੁਤ ਮਨ ਦੁਖੀ ਆ। ਮਾਨ ਸਾਹਿਬ, ਠੰਡੀਆਂ ਕਰ ਜੋ ਯਾਰ, ਆਖੇ ਲੱਗ ਜਾਓ। ਸਤਿ ਸ਼੍ਰੀ ਅਕਾਲ ਭਰਾ।